ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਕਾਟਨ ਦੇ ਸੂਟ ਲੈ ਕੇ ਆਏ ਹਾਂ, ਨਾਲ offer ਵਾਲੇ ਸੂਟ ਹੋਣਗੇ। ਇਹ ਪਿਓਰ ਕਾਟਨ ਦੇ ਸੂਟ ਨੇ, ਨਾਲ ਹੈ ਜਿਹੜਾ ਹਾਫ ਪਿਓਰ ਦਾ ਦੁਪੱਟਾ ਰਹੇਗਾ। 660 ਰੁਪਏ ਜਿਹੜਾ ਇਹਨਾਂ ਦਾ ਪ੍ਰਾਈਸ ਰਹੇਗਾ, ਫ੍ਰੀ ਸ਼ਿਪਿੰਗ ਰਹੇਗੀ, ਕੋਈ ਵੀ ਐਕਸਟਰਾ ਚਾਰਜਸ ਨਹੀਂ ਹੋਣਗੇ। ਸੋ ਇਹ ਵਾਲੇ ਪਿਓਰ ਕਾਟਨ ਦੇ ਸੂਟ ਹੋਣਗੇ, Matching suit ਵੀ ਲੈ ਸਕਦੇ ਹੋ ਇਹਨਾਂ ਵਿੱਚ ਤੁਸੀਂ, ਆਲ ਓਵਰ ਸੂਟ ਵੀ ਜਿਹੜੇ ਲੈ ਸਕਦੇ ਹੋ। ਚਿਕਨ ਵਰਕ ਵਾਲਾ ਜਿਹੜਾ ਮਲਮਲ ਕਾਟਨ ਦਾ ਦੁਪੱਟਾ ਰਹੇਗਾ। 1050 ਰੁਪਏ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ। ਸੋ ਅਗਰ ਤੁਸੀਂ ਇਹਨਾਂ ਵਿੱਚ ਦੁਪੱਟਾ ਨਹੀਂ ਲੈਣਾ ਹੈ ਤਾਂ ਤੁਸੀਂ ਸਿੰਗਲ ਸੂਟ ਵੀ ਜਿਹੜਾ ਆਰਡਰ ਇਹਨਾਂ ਵਿੱਚੋਂ ਕਰ ਸਕਦੇ ਹੋ। 600 ਰੁਪਏ ਫ੍ਰੀ ਸ਼ਿਪਿੰਗ ਰਹੇਗੀ, ਸਿੰਗਲ ਸੂਟ ਦੀ 600 ਰੁਪਏ ਫ੍ਰੀ ਸ਼ਿਪਿੰਗ ਰਹੇਗੀ। ਕੋਈ ਵੀ ਸੂਟ ਅਗਰ ਤੁਸੀਂ ਬੁੱਕ ਕਰਨਾ ਹੈ, ਤੁਸੀਂ WhatsApp 'ਤੇ ਕਰਵਾ ਸਕਦੇ ਹੋ। ਪੇਮੈਂਟ ਹੈ ਜਿਹੜੀ ਔਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ ਇਹਨਾਂ ਵਿੱਚ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਕਾਟਨ ਦੇ ਹੋਣਗੇ, ਇਹ ਵੀ ਮਲਮਲ ਕਾਟਨ ਦਾ ਇਹਨਾਂ ਨਾਲ ਵੀ ਦੁਪੱਟਾ ਰਹੇਗਾ। ਕਲਰ ਇਹਨਾਂ ਵਿੱਚ ਬਹੁਤ ਜ਼ਿਆਦਾ ਨੇ, ਤੁਸੀਂ WhatsApp 'ਤੇ ਇਹਨਾਂ ਦੀਆਂ ਜਿਹੜੀਆਂ ਪਿਕਸ ਹੈ ਉਹ ਮੰਗਵਾ ਸਕਦੇ ਹੋ। 70 ਤੋਂ 80 ਡਿਜ਼ਾਈਨ ਜਿਹੜੇ ਇਹਨਾਂ ਵਿੱਚ ਅਵੇਲੇਬਲ ਨੇ। ਪ੍ਰਾਈਸ ਹੈ ਜਿਹੜਾ ਇਹਨਾਂ ਦਾ 1100 ਰੁਪਇਆ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ offer ਵਾਲੇ ਸੂਟ ਹੋਣਗੇ। 800 ਰੁਪਏ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲਣਗੇ। ਕੋਈ ਵੀ ਤਿੰਨ ਸੂਟ ਆਪਣੀ ਚੋਇਸ 'ਤੇ ਤੁਸੀਂ ਲੈ ਸਕਦੇ ਹੋ। ਮਸਲੀਨ ਕਾਟਨ ਦਾ ਜਿਹੜੀ ਸ਼ਰਟ ਰਹੇਗੀ, ਨਾਲ ਹੀ ਕਾਟਨ ਦੀ ਜਿਹੜੀ ਬਾਟਮ ਰਹੇਗੀ। ਤਿੰਨ ਸੂਟ ਹੋਣਗੇ 800 ਰੁਪਇਆ ਫ੍ਰੀ ਸ਼ਿਪਿੰਗ ਦੇ ਵਿੱਚ, ਵਿਦਆਊਟ ਦੁਪੱਟਾ ਨੇ।